ਹਾਂਜੀ, ਕੀ ਕਹਿਣਾ ਚਾਹੋਗੇ ਸ਼ਹੀਦੀ ਦਿਹਾੜੇ ਨੂੰ ਲੈ ਕੇ?
ਜਿਹੜਾ ਸ਼ਹੀਦੀ ਦਿਹਾੜਾ ਅ, ਭਗਤ ਸਿੰਘ ਦਾ, ਮੈਂ ਤਾਂ ਇਹੀ ਗੱਲ ਕਹਿਣਾ ਚਾਹੂੰਗਾ ਵੀ ਜਿਹੜੇ ਉਹਨਾਂ ਨੇ ਕਿਹਾ ਸੀ ਵੀ ਅ, ਸਾਡੇ ਲੋਕਾਂ ਨੂੰ ਬਰਾਬਰ ਦਾ ਹੱਕ ਮਿਲੂਗਾ, ਸਾਡੇ ਲੋਕ ਇੱਕ ਇੱਕ ਤਰ੍ਹਾਂ ਸਾਰੇ ਦੱਬੇ ਕੁਚਲੇ ਲੋਕ ਬਰਾਬਰ ਆਉਣਗੇ। ਅੱਜ ਜਿਹੜਾ ਖੌਤੀ ਜਿਵੇਂ ਪੱਗਾਂ ਬੰਨ੍ਹ ਕੇ, ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਕਹਿੰਦਾ ਸੀ ਬਦਲ ਲੈ ਕੇ ਆਂਦਾ, ਵੀ ਇਨਕਲਾਬ ਦਾ ਨਾਅਰਾ ਲਾ ਕੇ ਵੀ ਲੋਕਾਂ ਦੇ ਕੰਮ ਤੇ ਵੀ ਜਿਹੜਾ ਲੋਕਾਂ ਨੂੰ ਅ, ਵਿਕਾਸ ਕਰਾਂਗੇ, ਕੰਮ ਕਰਾਂਗੇ, ਲੋਕਾਂ ਦੇ ਅ, ਕਿਸਾਨਾਂ ਦੇ ਹੱਕ 'ਚ ਫੈਸਲੇ ਲੈ ਕੇ ਆਵਾਂਗੇ, ਦੁਕਾਨਦਾਰਾਂ ਦੇ ਹੱਕ 'ਚ ਫੈਸਲੇ ਲੈ ਕੇ ਆਵਾਂ, ਛੋਟੇ ਮੁਲਾਜ਼ਮਦਾਰਾਂ। ਅੱਜ ਤੁਸੀਂ ਦੇਖਿਆ ਕਿੱਡੀ ਵੱਡੀ ਉਹ ਸਾਮਰਾਜ ਦੀ ਜਿਹੜੀ ਹਾਮੀ ਭਰ ਰਹੇ ਆ ਉਹ ਜਿਹੜੀਆਂ ਕੰਪਨੀਆਂ ਬਾਹਰ ਦੀਆਂ, ਜਿਹੜਾ ਉਹਨਾਂ ਨੇ ਜਿਵੇਂ ਅੰਬਾਨੀਆਂ ਅਡਾਨੀਆਂ ਨੂੰ ਸ਼ਹਿ ਦੇ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲੁੱਟ ਕਰੀ ਜਾ ਰਹੀ ਹੈ। ਤਾਂ ਇਹ ਜਿਹੜਾ ਸਾਰਾ ਕੁਝ ਜਿਹੜਾ ਵਾਪਰ ਰਿਹਾ, ਤੇ ਅਸੀਂ ਅਪੀਲ ਕਰਾਂਗੇ ਲੋਕਾਂ ਨੂੰ ਕਿ ਵੀ ਇਹਨਾਂ ਨੂੰ ਪਛਾਣੋ ਤੁਸੀਂ, ਪਛਾਣ ਕੇ ਤੁਸੀਂ ਜਿਹੜੇ ਸਹੀ ਭਗਤ ਸਿੰਘ ਦੇ ਵਾਰਸ ਆ ਉਹ ਸਾਰੇ ਖੜੇ ਹੋਵੋ, ਆਪਾਂ ਲੁੱਟ ਤੋਂ ਬਚ ਗਏ, ਜਿਹੜਾ ਲੁੱਟ ਦੇ ਖਿਲਾਫ ਜਿਹੜੀ ਆਪਾਂ ਆਵਾਜ਼ ਉਠਾ ਕੇ ਆਪਦੀ ਹੱਕੀ ਮੰਗਾਂ ਦੇ ਉੱਤੇ ਲੜੀਏ ਆਪਾਂ। ਤਾਂ ਮੈਂ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਕਰੂੰਗਾ ਕਿ ਨੌਜਵਾਨੋ, ਕਿਤਾਬਾਂ ਪੜ੍ਹੋ ਭਗਤ ਸਿੰਘ ਦੀਆਂ, ਸਾਰਾ ਪੜ੍ਹ ਲਿਖ ਕੇ ਤੁਸੀਂ ਪੜ੍ਹੇ ਲਿਖੇ ਲੋਕ ਆ, ਤਾਂ ਇਹਨਾਂ ਲੋਕਾਂ ਨੂੰ ਜਿਹੜਾ ਆਪਾਂ ਪਛਾਣੀਏ, ਜਿਹੜੇ ਲੋਟੂ ਟੋਲਾ ਇਹਨਾਂ ਨੂੰ ਭਜਾਈਏ, ਜਿਹੜਾ ਸਾਮਰਾਜ ਆ ਉਹਨਾਂ ਨੂੰ ਭਜਾਈਏ ਤੇ ਆਪਣੀ ਜਿਹੜੀ ਲੋਕਾਂ ਦੀ ਮਿਹਨਤਕਸ਼ ਲੋਕਾਂ ਦੀ ਜਿਹੜੀ ਆ ਉਹ ਅ, ਸਰਕਾਰ ਹੋਵੇ, ਚਾਹੇ ਨੁਮਾਇੰਦੇ ਹੋਣ, ਚਾਹੇ ਯੂਨੀਅਨਾਂ ਹੋਣ, ਉਹਨਾਂ ਦੇ ਨਾਲ ਅਸੀਂ ਅ, ਮਿਹਨਤਕਸ਼ ਲੋਕਾਂ ਦੇ ਨਾਲ ਖੜ੍ਹ ਕੇ ਅਸੀਂ ਆਪਦਾ ਜਿਹੜਾ ਦੇਸ਼ ਦਾ ਭਲਾ ਸੋਚੀਏ।